ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲੈ ਕੇ ਆਏ ਹਾਂ Application for sick leave in Punjabi, ਬਿਮਾਰੀ ਦੀ ਛੁੱਟੀ ਲਈ ਬਿਨੈ ਪੱਤਰ, ਕਲਾਸ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ ਅਤੇ ਅੱਠਵੀਂ, ਨੌਵੀਂ ਲਈ, 10ਵੀਂ ਲਈ। ਤਾਂ ਦੇਖਣ ਵਾਲੇ ਹਾਂ ਅੱਜ ਆਪਾਂ ਬਿਮਾਰੀ ਦੀ ਛੁੱਟੀ ਲਈ ਬਿਨੈ ਪੱਤਰ। ਤਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸੇਵਾ ਵਿਖੇ ਪ੍ਰਿੰਸੀਪਲ ਸਾਹਿਬ, ਅੱਗੇ ਆ ਜਾਣਾ ਤੁਹਾਡੇ ਸਕੂਲ ਦਾ ਨਾਮ, ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ। ਤਾਂ ਅੱਗੇ ਤੁਹਾਡੇ ਸ਼ਹਿਰ ਦਾ ਨਾਮ ਤੇ ਸ਼੍ਰੀਮਾਨ ਜੀ। ਬੇਨਤੀ ਹੈ, ਸਨਿਮਰ ਬੇਨਤੀ ਹੈ ਕਿ ਮੈਂ ਕੱਲ੍ਹ ਜਦੋਂ ਸਕੂਲ ਤੋਂ ਵਾਪਸ ਘਰ ਆ ਰਿਹਾ ਸੀ ਤਾਂ ਰਸਤੇ ਵਿੱਚ ਬਹੁਤ ਤੇਜ਼ ਬਾਰਿਸ਼ ਹੋਈ। ਮੈਂ ਪੂਰੀ ਤਰ੍ਹਾਂ ਭਿੱਜ ਗਿਆ। ਘਰ ਪਹੁੰਚਿਆ ਤੇ ਮੈਨੂੰ ਤੇਜ਼ ਬੁਖਾਰ ਹੋ ਗਿਆ। ਇਸ ਕਰਕੇ ਮੈਂ ਅੱਜ ਸਕੂਲ ਹਾਜ਼ਰ ਨਹੀਂ ਹੋ ਸਕਦਾ। ਕਿਰਪਾ ਕਰਕੇ ਮੈਨੂੰ 2 ਦਿਨ ਦੀ ਛੁੱਟੀ ਦਿੱਤੀ ਜਾਵੇ। ਮੈਂ ਆਪ ਦਾ ਅਤੀ ਧੰਨਵਾਦੀ ਹੋਵਾਂਗਾ। ਤਾਂ ਚੰਗੀ ਤਰ੍ਹਾਂ ਇਸ ਨੂੰ ਦੇਖ ਲਵੋ, ਪੜ੍ਹ ਲਵੋ। ਤਾਂ ਅੱਗੇ ਲਿਖ ਦੇਣੀ ਹੈ ਤੁਸੀਂ ਮਿਤੀ, ਜਿੰਨੀ ਮਿਤੀ ਹੈ, ਡੇਟ ਹੈ ਤੇ ਸਾਲ। ਤਾਂ ਅੱਗੇ ਆ ਜਾਏਗਾ ਆਪ ਦਾ ਆਗਿਆਕਾਰੀ ਜਾਂ ਆਪ ਜੀ ਦੀ, ਆਪ ਦੀ ਆਗਿਆਕਾਰੀ, ਨਾਮ ਤੁਹਾਡਾ, ਰੋਲ ਨੰਬਰ ਤੇ ਸ਼੍ਰੇਣੀ ਤੁਸੀਂ ਇੱਥੇ ਲਿਖ ਦੇਣੀ ਹੈ ਆਪਣੀ ਜਮਾਤ। ਤਾਂ ਪੂਰੀ ਵੀਡੀਓ ਤੁਸੀਂ ਦੇਖ ਲਈ ਹੋਵੇਗੀ। ਤਾਂ ਬੱਚਿਓ, ਇਹ ਸੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।